ਮਾਰਕੀਟ ਕਮੇਟੀ Amloh ਦੇ ਜਿਹੜੇ ਸਾਡੇ ਸਾਬਕਾ ਸਕੱਤਰ ਸੀ ਸਰਦਾਰ ਸੁਰਜੀਤ ਸਿੰਘ ਚੀਮਾ ਜੀ, ਤੇ ਉਹ ਪਿਛਲੇ ਮਹੀਨੇ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਤੇ ਉਹ ਆਪਣੀ ਹੁਣ ਰਿਟਾਇਰਡ ਲਾਈਫ ਗੁਜ਼ਾਰ ਰਹੇ ਨੇ। ਅੱਜ ਮਾਰਕੀਟ ਕਮੇਟੀ Amloh ਦੇ ਵਿੱਚ ਸਰਦਾਰ ਗੁਰਜੀਤ ਸਿੰਘ ਉਹਨਾਂ ਨੇ ਬਤੌਰ ਸੈਕਟਰੀ ਮਾਰਕੀਟ ਕਮੇਟੀ ਅੱਜ ਆਪਣਾ ਕੰਮਕਾਰ ਸੰਭਾਲਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਣੀ ਮੰਡੀ ਵਾਲੀ ਬੈਲਟ ਹੈ ਤੇ ਮੱਕੀ ਵਾਲੀ ਬੈਲਟ ਹੈ ਤੇ ਪਿਛਲੇ ਕਾਫੀ ਸਮੇਂ ਤੋਂ, ਕਈ ਦਿਨਾਂ ਤੋਂ ਮੱਕੀ ਵੀ ਆ ਰਹੀ ਸੀ, ਤਾਂ ਆੜ੍ਹਤੀਆਂ ਭਰਾਵਾਂ ਦੀ ਬੜੀ ਪੁਰਜੋਰ ਸਿਫਾਰਸ਼ ਸੀ ਵੀ ਜਲਦੀ ਤੋਂ ਜਲਦੀ ਇੱਥੇ ਜਿਹੜੇ ਸੈਕਟਰੀ ਮਾਰਕੀਟ ਕਮੇਟੀ ਉਹਨਾਂ ਨੂੰ ਅਪਾਇੰਟ ਕੀਤਾ ਜਾਵੇ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚਰਨ ਸਿੰਘ ਬਰਸਟ ਜੀ ਦਾ, ਜਿਨ੍ਹਾਂ ਨੇ ਸਰਦਾਰ ਗੁਰਜੀਤ ਸਿੰਘ ਜੀ ਨੂੰ ਸਾਡੀ Amloh ਮੰਡੀ ਦੀ ਲੋੜ ਦੇਖਦੇ ਹੋਏ ਇੱਕ ਬੜੀ ਹੋਣਹਾਰ ਤੇ ਬੜੇ ਯੰਗ ਸੈਕਟਰੀ ਗੁਰਜੀਤ ਸਿੰਘ ਨੂੰ ਇੱਥੇ ਭੇਜਿਆ। ਮੈਂ ਉਮੀਦ ਕਰਦਾ ਹਾਂ ਕਿ ਸਰਦਾਰ ਗੁਰਜੀਤ ਸਿੰਘ ਜੀ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੈਡਮ ਸੁਖਵਿੰਦਰ ਕੌਰ ਗਹਿਲੋਤ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਤੇ ਸਾਡੇ ਜਿੰਨੇ ਵੀ ਕਿਸਾਨ ਭਰਾ ਨੇ, ਸਾਡੇ ਆੜ੍ਹਤੀਏ ਭਰਾ ਨੇ, ਉਹਨਾਂ ਦਾ ਕੰਮ ਹੈ ਜਿਹੜਾ ਬਿਨਾਂ ਵਿਘਨ ਤੋਂ ਵਧੀਆ ਤਰੀਕੇ ਨਾਲ ਜਿਵੇਂ ਪਹਿਲਾਂ ਮੰਡੀ ਚੱਲਦੀ ਸੀ ਉਸੇ ਤਰੀਕੇ ਨਾਲ ਚੱਲੇਗਾ।
ਕਿਵੇਂ ਚੱਲ ਰਹੀ ਮੱਕੀ, ਜਿਹੜਾ ਸੀਜ਼ਨ ਆ ਰਹੀ ਹੈ ਮੱਕੀ ਸੀਜ਼ਨ ਕਿੱਦਾਂ?
ਇਸ ਵਾਰ ਮੱਕੀ ਦਾ ਸੀਜ਼ਨ ਆਪਣੇ ਏਰੀਏ 'ਚ ਕਾਫੀ ਵਧੀਆ ਚੱਲ ਰਿਹਾ ਜੀ। ਮੱਕੀ ਦੀ ਅਰਾਈਵਲ ਵੀ ਪਹਿਲਾਂ ਨਾਲੋਂ ਜ਼ਿਆਦਾ, ਮੇਰੇ ਕੋਲ ਐਗਜ਼ੈਕਟ ਫਿਗਰਸ ਤਾਂ ਨਹੀਂ ਹੈਗੀਆਂ, ਪਰ ਜੋ ਸੁਣਨ ਨੂੰ ਮਿਲਦਾ ਕਿ ਮੱਕੀ ਦੀ ਅਰਾਈਵਲ ਜ਼ਿਆਦਾ ਹੈ। ਤੇ ਖੁਸ਼ੀ ਦੀ ਗੱਲ ਇਹ ਹੈ ਕਿ ਕਈ ਪ੍ਰਾਈਵੇਟ ਵਪਾਰੀ ਵੀ ਨੇ ਜਿਹੜੇ ਉਹ ਇਸ ਵਾਰ ਇੱਥੇ ਖਰੀਦ ਕਰਨ ਆਏ ਨੇ ਤੇ ਕਿਸਾਨਾਂ ਨੂੰ ਰੇਟ ਵੀ ਵਧੀਆ ਮਿਲ ਰਿਹਾ ਤੇ ਮੈਂ ਉਮੀਦ ਕਰਦਾ ਕਿ ਸੀਜ਼ਨ ਵਧੀਆ ਨਿਕਲੇਗਾ।
ਕੈਮਰਾ ਸਾਹਿਬ, ਕਾਰਵਾਈ ਹੋਈ ਆ ਘੁੱਲੂ ਮਾਜਰਾ ਨਸ਼ਾ ਤਸਕਰ ਦੀ ਤੇ ਉਹ ਦੁਕਾਨ ਵੀ ਢਾਈ ਗਈ ਆ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਜਿਵੇਂ 1 ਮਾਰਚ ਤੋਂ ਸਾਡੀ ਸਰਕਾਰ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਨਸ਼ੇ ਖਿਲਾਫ ਇੱਕ ਯੁੱਧ ਛੇੜਿਆ ਸੀ, ਜਿਹਦਾ ਨਾਮ ਰੱਖਿਆ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ। ਤੇ ਇਹ ਸਰਕਾਰ ਦਾ ਇੱਕ ਫੈਸਲਾਕੁਨ ਮੁਹਿੰਮ ਹੈ ਜਿਹਦੇ ਵਿੱਚ ਅਸੀਂ ਪ੍ਰਣ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਤਸਕਰੀ ਦਾ ਕਾਰੋਬਾਰ ਹੈ ਇਹਨੂੰ ਜੜ੍ਹੋਂ ਮੁਕਾਵਾਂਗੇ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਹਲਕੇ ਦੀ ਜਿਹੜੀ ਪੁਲਿਸ ਹੈ ਉਹ ਇਹਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾ ਰਹੀ ਹੈ। ਜੇ ਤੁਸੀਂ ਨੰਬਰ ਆਫ ਅਰੈਸਟਸ ਦੇਖੋਗੇ ਤਾਂ ਹਲਕਾ Amloh ਆ ਜਿਹੜਾ ਨਸ਼ਾ ਤਸਕਰਾਂ ਦੇ ਅਰੈਸਟਾਂ ਦੇ ਵਿੱਚ ਪੰਜਾਬ ਦੇ ਟੌਪ 5 ਹਲਕਿਆਂ ਦੇ ਵਿੱਚ ਆਉਂਦਾ। ਜੇ ਤੁਸੀਂ ਨੰਬਰ ਆਫ ਕੇਸਿਸ ਦੇਖੋਗੇ NDPS ਦੇ ਜਿਹੜੇ 1 ਮਾਰਚ ਤੋਂ ਬਾਅਦ ਹੋਏ ਨੇ, ਉਹਦੇ ਵਿੱਚ ਵੀ ਹਲਕਾ Amloh ਹੈ ਪੰਜਾਬ ਦੇ ਟੌਪ 5 ਹਲਕਿਆਂ ਦੇ ਵਿੱਚ ਆਉਂਦਾ। ਤੇ ਪੰਜਾਬ ਸਰਕਾਰ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਤਸਕਰ ਜਿਹੜੀ ਕਾਲੀ ਕਮਾਈ ਦੇ ਨਾਲ ਪ੍ਰਾਪਰਟੀਆਂ ਬਣਾਉਂਦੇ ਨੇ, ਉਹ ਪ੍ਰਾਪਰਟੀਆਂ 'ਤੇ ਬੁਲਡੋਜ਼ਰ ਚਲਾ ਕੇ ਉਹ ਬੁਲਡੋਜ਼ਰ ਵੀ ਢਾਹ ਰਹੀ ਹੈ। ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਹਲਕਾ Amloh ਇਹਨਾਂ ਕਾਰਵਾਈਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨੰਬਰ 1 ਹੈ। ਅੱਜ ਪਿੰਡ ਘੁੱਲੂ ਮਾਜਰੇ ਦੇ ਵਿੱਚ ਪੰਜਵੀਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋਈ ਹੈ। ਇੱਕ ਨਸ਼ਾ ਤਸਕਰ ਜਿਹੜਾ ਪਿੱਛੇ ਜੇ ਕਾਫੀ ਵੱਡੀ ਮਾਤਰਾ 'ਚ ਨਸ਼ਾ ਤਸਕਰੀ ਕਰਦਾ ਫੜਿਆ ਗਿਆ ਸੀ, ਉਹਦੀ ਜਿਹੜੀ ਦੁਕਾਨ ਹੈ ਉਹਦੇ ਉੱਤੇ ਬੁਲਡੋਜ਼ਰ ਚੱਲਿਆ, ਉੱਤੇ ਕਾਰਵਾਈ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੀ ਨਸ਼ਾ ਤਸਕਰ ਨੇ, ਜਿਹੜੇ ਹਲੇ ਵੀ ਬਾਜ਼ ਨਹੀਂ ਆ ਰਹੇ, ਉਹਨਾਂ ਦੇ ਉੱਤੇ ਕਾਰਵਾਈਆਂ ਕਰਾਉਣ ਦੀ ਸਾਡੀ ਪੂਰੀ ਤਿਆਰੀ ਹੈ। ਇਹ ਫੁੱਲ ਐਂਡ ਫਾਈਨਲ ਵਾਰਨਿੰਗ ਹੈ ਵੀ ਜੇ ਤੁਸੀਂ ਹਲੇ ਵੀ ਇਸ ਕੰਮ ਦੇ ਵਿੱਚ ਕੋਈ ਸ਼ਾਮਲ ਹੈ ਤਾਂ ਤੁਸੀਂ ਹੁਣ ਵੀ ਟਲ ਜਾਓ, ਨਹੀਂ ਤਾਂ ਤੁਹਾਨੂੰ ਉਦੋਂ ਹੀ ਪਤਾ ਚੱਲਣਾ ਜਿੱਦਣ ਸਰਕਾਰ ਦਾ ਬੁਲਡੋਜ਼ਰ ਪੀਲਾ ਪੰਜਾ ਤੁਹਾਡੇ ਕੋਲ ਮਕਾਨ 'ਤੇ ਆ ਕੇ ਚੱਲ।
ਇਹ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਜੀ ਮੈਂ
ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਦਾ ਹੁਣ ਸਾਨੂੰ ਸਹਿਯੋਗ ਮਿਲਣ ਲੱਗਿਆ। ਪਹਿਲਾਂ ਕਾਫੀ ਲੰਬਾ ਸਮਾਂ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੇ ਵੀ ਹਿੰਮਤ ਹਾਰੀ ਹੋਈ ਸੀ, ਉਹ ਵੀ ਨਸ਼ਾ ਤਸਕਰਾਂ ਦੇ ਖਿਲਾਫ ਜਾਣਕਾਰੀ ਦੇਣ ਤੋਂ ਡਰਦੇ ਸੀ, ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ ਇਹ ਬੈਠਾ ਹੋਇਆ ਸੀ ਵੀ ਨਸ਼ਾ ਤਸਕਰਾਂ 'ਤੇ ਕੋਈ ਸਖਤ ਕਾਰਵਾਈ ਹੋਣੀ ਨਹੀਂ ਹੈ ਅਤੇ ਬਾਅਦ 'ਚੋਂ ਆ ਕੇ ਉਹਨਾਂ ਨੇ ਸਾਨੂੰ ਤੰਗ ਕਰਨਾ ਜੇ ਇਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਪਰ ਸਾਡੀ ਸਰਕਾਰ ਦੇ ਜਿਹੜੇ ਪਿਛਲੇ ਲਗਭਗ 3.5 ਮਹੀਨਿਆਂ ਤੋਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ, ਉਹਦੇ ਨਾਲ ਪੰਜਾਬ ਦੇ ਲੋਕਾਂ ਦਾ ਹੌਸਲਾ ਵਧਿਆ, ਲੋਕ ਖੁੱਲ੍ਹ ਕੇ ਹੁਣ ਬਾਹਰ ਆ ਰਹੇ ਨੇ ਅਤੇ ਨਸ਼ਾ ਤਸਕਰਾਂ ਦੀ ਜਾਣਕਾਰੀ ਹੈ ਜਿਹੜੀ ਉਹ ਸਾਡੇ ਕੋਲ ਪਹੁੰਚਦੀ ਕਰ ਰਹੇ ਨੇ। ਮੈਂ ਹਲਕਾ Amloh ਦੇ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਤੁਹਾਡੇ ਕੋਲ ਕਿਸੇ ਵੀ ਨਸ਼ਾ ਤਸਕਰ ਦੀ ਕੋਈ ਜਾਣਕਾਰੀ ਹੈ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰੋ, ਮੇਰੇ ਦਫ਼ਤਰ ਤੱਕ ਪਹੁੰਚਦੀ ਕਰੋ, ਮੇਰੇ ਨੰਬਰ 'ਤੇ ਭੇਜੋ ਜਾਂ ਆਪਣੇ ਪਿੰਡ ਦੇ ਸਰਪੰਚ ਨੂੰ ਭੇਜੋ। ਇਸ ਤੋਂ ਇਲਾਵਾ ਸਰਕਾਰ ਨੇ ਇੱਕ WhatsApp number release ਕੀਤਾ ਹੋਇਆ 9779100200। ਉਸ ਨੰਬਰ 'ਤੇ ਤੁਸੀਂ WhatsApp message ਪਾ ਕੇ ਵੀ ਨਸ਼ਾ ਤਸਕਰ ਦੀ ਜਾਣਕਾਰੀ ਦੇ ਸਕਦੇ ਹੋ ਅਤੇ ਸਾਡੀ ਪੁਲਿਸ ਯਕੀਨੀ ਬਣਾਊਗੀ ਕਿ 24 ਘੰਟੇ ਦੇ ਵਿੱਚ ਵਿੱਚ ਜਿਹੜਾ ਨਸ਼ਾ ਤਸਕਰ ਉਹ 'ਤੇ ਕਾਰਵਾਈ ਹੋਵੇ।
ਮੈਂ ਅੱਜ ਮਾਰਕੀਟ ਕਮੇਟੀ ਦਾ Amloh ਦਾ ਚਾਰਜ ਸੰਭਾਲਿਆ ਜੀ ਅਤੇ ਮੈਂ ਕਹਿਣਾ ਚਾਹੁੰਦਾ ਵੀ ਮੈਂ ਆਪਣਾ ਕੰਮ ਮਿਹਨਤ ਅਤੇ ਇਮਾਨਦਾਰੀ ਨਾਲ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਜੀ।
ਕੀ ਅਪੀਲ ਕਰਨਾ ਚਾਹੁੰਦੇ ਜੀ ਆੜ੍ਹਤੀਆਂ ਤੇ ਕਿਸਾਨਾਂ ਨੂੰ?
ਆੜ੍ਹਤੀਆਂ ਅਤੇ ਕਿਸਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਜੀ, ਹੁਣ ਮੱਕੀ ਦਾ ਸੀਜ਼ਨ ਚੱਲ ਰਿਹਾ ਜੀ ਅਤੇ ਕਿਸਾਨ ਆਪਣੀ ਸੁੱਕੀ ਫਸਲ ਲੈ ਕੇ ਆਉਣ ਅਤੇ ਕੋਈ ਮੰਡੀ ਵਿੱਚ ਦਿੱਕਤ ਨਾ ਆਵੇ ਅਤੇ ਆੜ੍ਹਤੀ ਆਪਣਾ ਪ੍ਰੋਪਰ ਉਹਦੀ ਸਫਾਈ ਵਗੈਰਾ ਕਰਕੇ ਉਹਦਾ ਰੇਟ ਵਧੀਆ ਤਰੀਕੇ ਨਾਲ ਲੱਗ ਸਕੇ।